ਜੀ ਹਾਂ, ਮਾਮਲਾ ਜਲੰਧਰ ਤੋਂ ਸਾਹਮਣੇ ਆਉਂਦਾ, ਜਿੱਥੇ ਕਿ ਅਮਰਨਾਥ ਦੇ ਵਿੱਚ ਲੰਗਰ ਲਗਾਉਣ ਵਾਸਤੇ ਲੋਕਾਂ ਨੂੰ ਲੈ ਕੇ ਜਾ ਰਿਹਾ ਟਰੱਕ ਰੇਲਵੇ ਦੇ ਅੰਡਰਬ੍ਰਿਜ ਹੇਠਾਂ ਫਸ ਜਾਂਦਾ ਹੈ, ਜਿੱਥੇ ਕਿ ਆਉਣ ਜਾਣ ਵਾਲੇ ਰਾਹਗੀਰ ਲੋਕਾਂ ਰਾਹੀਂ ਇਸ ਟਰੱਕ ਦੇ ਵਿੱਚ ਫਸੇ ਲੋਕਾਂ ਨੂੰ ਬਚਾਇਆ ਜਾਂਦਾ ਹੈ ਤੇ ਬਾਹਰ ਕੱਢਿਆ ਜਾਂਦਾ ਹੈ। ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਜਲੰਧਰ ਵਿੱਚ ਦੇਰ ਰਾਤ ਇੱਕ ਵੱਡਾ ਹਾਦਸਾ ਵਾਪਰਿਆ, ਜਦੋਂ ਅਮਰਨਾਥ ਯਾਤਰਾ ਲਈ ਜਾ ਰਿਹਾ ਇੱਕ ਟਰੱਕ ਗਾਜੀ ਗੁੱਲਾ ਇਲਾਕੇ ਵਿੱਚ ਬਣੇ ਰੇਲਵੇ ਅੰਡਰਬ੍ਰਿਜ ਵਿੱਚ ਫਸ ਗਿਆ। ਟਰੱਕ ਦੀ ਛੱਤ ਤੇ ਦੋ ਤਿੰਨ ਲੋਕ ਬੈਠੇ ਸਨ, ਪਰ ਟਰੱਕ ਅੰਡਰਬ੍ਰਿਜ ਦੀ ਛੱਤ ਦੇ ਵਿਚਕਾਰ ਫਸ ਗਿਆ। ਉਹਨਾਂ ਵਿੱਚੋਂ ਇੱਕ ਗੰਭੀਰ ਜ਼ਖਮੀ ਵੀ ਹੋ ਗਿਆ। ਜਾਣਕਾਰੀ ਅਨੁਸਾਰ ਟਰੱਕ ਅਮਰਨਾਥ ਦੇ ਲਈ ਲੰਗਰ ਲਗਾਉਣ ਦੇ ਲਈ ਲੋਕਾਂ ਨੂੰ ਲੈ ਕੇ ਜਾ ਰਿਹਾ ਸੀ। ਗਾਜੀਗੁੱਲਾ ਇਲਾਕੇ ਵਿੱਚ ਬਣੇ ਅੰਡਰਬ੍ਰਿਜ ਤੋਂ ਪਹਿਲਾਂ ਹੀ ਰੇਲਿੰਗ ਨਾ ਹੋਣ ਕਰਕੇ ਟਰੱਕ ਡਰਾਈਵਰ ਟਰੱਕ ਨੂੰ ਅੰਡਰਬ੍ਰਿਜ ਦੇ ਹੇਠਾਂ ਲੈ ਗਿਆ ਤੇ ਛੱਤ ਨੀਵੀਂ ਹੋਣ ਕਰਕੇ ਟਰੱਕ ਫਸ ਗਿਆ। ਘਟਨਾ ਦੀ ਰਿਪੋਰਟ ਕਰਨ ਆਏ ਰਾਹਗੀਰ ਅਤੇ ਪੱਤਰਕਾਰਾਂ ਨੇ ਖੁਦ ਮਦਦ ਕੀਤੀ ਤੇ ਫਸੇ ਹੋਏ ਲੋਕਾਂ ਨੂੰ ਬਾਹਰ ਕੱਢਿਆ ਗਿਆ, ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਤੇ ਕੁੱਲ ਤਿੰਨ ਲੋਕਾਂ ਵਿੱਚੋਂ ਇੱਕ ਵਿਅਕਤੀ ਜੰਗ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ।
ਕਿਹਨਾਂ ਨੂੰ ਕੀਤਾ ਪਹਿਲਾਂ?
ਹਾਂਜੀ।
ਇੰਟੀਮੇਸ਼ਨ ਕਿਹਨਾਂ ਨੂੰ ਦਿੱਤੀ?
ਸਰ, ਇੱਥੇ ਜਿੰਨੇ ਵੀ ਤੁਸੀਂ ਇੰਟੀਮੇਸ਼ਨ ਕਿਹਨੂੰ ਦਿੱਤੀ ਸੀ?
ਕਿਸੇ ਨੂੰ ਵੀ ਨਹੀਂ ਦਿੱਤੀ, ਸਾਰੀ ਮੀਡੀਆ।
ਪ੍ਰਸ਼ਾਸਨ ਨੂੰ ਦਿੱਤੀ ਸੀ ਇਹਨਾਂ ਨੇ।
ਪ੍ਰਸ਼ਾਸਨ ਕਿਹਨੂੰ ਕੀਤਾ ਫੋਨ? ਕਿੱਥੇ ਕੀਤਾ?
ਪ੍ਰਸ਼ਾਸਨ ਨੂੰ ਕਰੀਦਾ ਜੀ, ਇਹ ਆਪਾਂ ਨੂੰ ਕੋਈ ਸਪੈਸ਼ਲੀ ਤੁਹਾਡਾ ਨੰਬਰ ਤਾਂ ਹੈਗਾ ਨਹੀਂ ਸਰ।
ਤੁਸੀਂ ਕੰਟਰੋਲ ਰੂਮ ਤੇ ਫੋਨ ਕੀਤਾ ਸੀ?
ਹਾਂਜੀ।
ਕਿਹੜੇ ਕੰਟਰੋਲ?
ਸਰ ਸਰ ਇਹ ਤਾਂ ਰਾਹਗੀਰ ਨੇ ਕੀਤਾ ਨਾ, ਆਪਾਂ ਤਾਂ ਬੰਦਿਆਂ ਨੂੰ ਕੱਢਦੇ ਪਏ ਸੀ ਬੜੀ ਮੁਸ਼ਕਿਲ। ਇਹ ਤਾਂ ਰਾਹਗੀਰ ਨੇ ਪ੍ਰਸ਼ਾਸਨ ਨੂੰ ਕਾਲ ਕੀਤੀ।
ਹੁਣ ਤੁਸੀਂ ਆਹ ਐਕਟਿਵਾ ਇਹ ਸਾਈਡ ਤੇ ਹੋਈ ਹੈ ਨਾ?
ਹਾਂਜੀ ਹਾਂਜੀ। ਬਿਲਕੁਲ ਸਰ।
ਭਾਜੀ,
ਇਹ ਬਾਕੀ ਆਵਾਜਾਈ ਲੰਘ ਸਕਦੀ।
ਉਹ ਸਰ ਸਰ ਮੰਨਦੇ ਆ ਜੀ। ਦੇਖੋ ਮੇਰੀ ਗੱਲ ਸੁਣੋ, ਆਪਾਂ ਜੈਕ ਲੈ ਕੇ ਆਏ ਆਪਣਾ, ਅਸੀਂ ਸੱਪਲ ਲੈ ਕੇ, ਸਾਰੀਆਂ ਚੀਜ਼ਾਂ ਅਸੀਂ ਉਥੋਂ ਤੋੜ ਤੋੜ ਕੇ ਕੱਢਿਆ। ਉਦੋਂ ਦੇਖੋ ਉਹ ਸਾਡਾ ਬੰਦਾ ਹਾਂਜੀ ਸਰ, ਤੇ ਇੱਥੋਂ ਗੱਡੀਆਂ ਸਰ, ਇੱਥੋਂ ਗੱਡੀਆਂ ਆ ਰਹੀਆਂ ਸੀ, ਰੋਂਗ ਸਾਈਡ ਆ ਰਹੇ ਸੀ, ਇੱਥੇ ਇੰਨਾ ਟ੍ਰੈਫਿਕ ਹੋਇਆ, ਉਦੋਂ ਪ੍ਰਸ਼ਾਸਨ ਨੇ ਦੇਖਿਆ।
ਉਸ ਗੱਲ ਨਾਲ
ਤੁਸੀਂ ਨਹੀਂ ਦੇਖਿਆ? ਤੁਸੀਂ ਉਹ ਦੇਖਿਆ ਟਰੱਕ ਬੈਕ ਕਰਾਉਂਦੇ ਵੇ, ਟਰੱਕ ਬੈਕ ਕਰਾਉਂਦੇ ਵੇ ਜਦੋਂ ਤੁਸੀਂ ਇਹ ਟਰੱਕ ਬੈਕ ਹੋ ਰਿਹਾ ਸੀ ਨਾ।
ਤੁਸੀਂ ਇਹ ਦੇਖੋ ਨਾ।
ਉਹ ਟਰੱਕ ਹੀ ਥੱਲੇ ਕੱਢਦੇ ਪਏ, ਉਹਨੂੰ ਵੀ ਬੈਕ।
ਭਾਈ, ਤਿੰਨ ਬੰਦੇ ਤਿੰਨ ਬੰਦੇ ਬੜੀ
ਆਪਣਾ?
ਮੇਰਾ ਨਾਮ ਸਰ ਦੀਪਕ ਕੁਮਾਰ ਹੈ।
ਸਰ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਤੁਸੀਂ?
ਮੈਂ ਸਰ ਗਾਂਧੀ ਕੈਂਪ ਦਾ।
ਸਰ, ਇੱਥੇ ਅੰਡਰ ਬ੍ਰਿਜ ਦੇ ਕੋਲ ਜਿਹੜਾ ਹਾ- ਹਾਦਸਾ ਵਾਪਰਿਆ ਵਾ, ਤੁਹਾਨੂੰ ਇਸ ਦੇ ਬਾਰੇ ਕਿੱਦਾਂ ਇਨਫੋਰਮੇਸ਼ਨ ਮਿਲੀ ਹੈ?
ਸਰ, ਮੈਂ ਇੱਥੋਂ ਨਿਕਲਦਾ ਪਿਆ ਸੀ ਤੇ ਇੱਕਦਮ ਆਵਾਜ਼ ਕਾਫੀ ਜ਼ੋਰ ਕੇ ਆਈ ਹੈ ਤੇ ਮੈਂ ਲ- ਲਾਗੇ ਜਾ ਕੇ ਜੋ ਦੇਖਿਆ ਤੇ ਕਾਫੀ ਚੀਕਾ ਚੁੱਕ ਦੀ ਆਵਾਜ਼ ਆ ਰਹੀ ਸੀ, ਜੇ ਜੇ ਬੰਦੇ ਉੱਪਰ ਫਸੇ ਪਏ ਸੀ ਉਹਦੇ 'ਚ।
ਕਿੰਨੇ ਬੰਦੇ ਸੀਗੇ ਸਰ?
ਤਿੰਨ ਬੰਦੇ ਸੀ ਉਹਦੇ 'ਚ ਜੀ।
ਤਾਂ ਸਰ ਬ- ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਜਾਨੀ ਮਾਨੀ ਸਰ, ਜਿਹੜੇ ਆਦਮੀ ਕਾਫੀ ਜ਼ਖਮੀ ਸੀ, ਪਰ ਉਹਨਾਂ ਨੂੰ ਸਿਵਲ ਹਸਪਤਾਲ
ਤੇ ਜਿਹੜਾ ਟਰੱਕ ਸੀਗਾ ਕਿੱਦਾਂ ਅੰਦਰ ਫਸ ਗਿਆ, ਜਿਹੜਾ ਕਿ ਇੱਥੇ ਐਂਗਲ ਵਗੈਰਾ ਵੀ ਲੱਗੇ ਹੁੰਦੇ ਆ ਜਿਹੜੇ?
ਸਰ, ਐਂਗਲ ਪਿੱਛੇ ਕੋਈ ਨਹੀਂ ਲੱਗਾ ਹੋਇਆ, ਕੋਈ ਹਾਈਟ ਦਾ ਕੋਈ ਐਂਗਲ ਪਿੱਛੇ ਨਹੀਂ ਹੈਗਾ ਪਿੱਛੇ ਲੱਗਾ।
ਤਾਂ ਇਸ ਚੀਜ਼ ਨੂੰ ਨਿਗਮ ਦੀ ਕਿੱਦਾਂ ਸਮਝਦੇ ਲਾਪਰਵਾਹੀ ਨੂੰ ਤੁਸੀਂ?
ਲਾਪਰਵਾਹੀ ਨਗਰ ਨਿਗਮ ਦੀ ਲਾਪਰਵਾਹੀ ਹੈਗੀ ਹੈਗੀ ਤੇ ਮੈਂ ਥੋੜੀ ਡਰਾਈਵਰ ਦੀ ਵੀ ਲਾਪਰਵਾਹੀ ਮੰਨਦਾ ਕਿ ਜਿਹੜਾ ਬੋਡੀ ਦੇ ਉੱਪਰ ਜਿਹੜੇ ਤਿੰਨ ਬੰਦੇ ਬਿਠਾ ਕੇ, ਜਿਹਨੂੰ ਪਤਾ ਨਹੀਂ ਚੱਲਿਆ ਕਿ ਉੱਪਰ ਬ- ਸਵਾਰੀਆਂ ਉੱਪਰ ਬਿਠਾਈਆਂ ਤੁਸੀਂ, ਜਿਹੜੇ ਕਿ ਇਲੀਗਲ ਹੈ ਜਿਹੜਾ ਕਿ।
ਜਿਹੜੇ ਕਿ ਉਹ ਤੋਂ ਦੱਸਿਆ ਜਾ ਰਿਹਾ ਕਿ ਜਿਹੜੇ ਤਿੰਨ ਬੰਦੇ ਸੀਗੇ ਉਹ ਸਵਾਰੀਆਂ ਸੀਗੀਆਂ ਜਾਂ ਇਹਨਾਂ ਦੇ ਨਾਲ ਸੀਗੇ ਬੰਦੇ?
ਉਹ ਸਰ ਦੇ ਨਾਲ ਹੀ ਸੀ ਉਹਨਾਂ ਦਾ। ਇੱਕ ਦੀ ਇਹਨਾਂ ਲੰਗਰ ਸੀ, ਸੇਵਾ ਜਾ ਰਹੀ ਸੀ ਅਮਰਨਾਥ।
ਕੀ ਨਾਮ ਆਪਣਾ?
ਮੇਰਾ ਨਾਮ ਵਿਸ਼ਾਲ ਹੈ ਜੀ।
ਸਰ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਸੋਢਲ ਦਾ ਰਹਿਣ ਵਾਲਾ ਜੀ।
ਸਰ, ਇਹ ਜਿਹੜੀ ਇੱਥੇ ਘਟਨਾ ਵਾਪਰੀ ਹੈ ਚੰਦਨ ਨਗਰ ਅੰਡਰ ਬ੍ਰਿਜ ਦੇ ਵਿੱਚ, ਇਹ ਕੀ ਹਾ- ਹਾਦਸਾ ਹੋਇਆ ਸਰ ਇੱਥੇ?
ਸਰ, ਇੱਥੋਂ ਨਾ ਇਹ ਟਰੱਕ ਨਿਕਲ ਰਿਹਾ ਸੀ, ਮੇਰੀ ਗੱਲ ਉਹ ਟਰੱਕ ਸ਼ਾਇਦ ਆਪਣਾ ਕੋਈ ਸ਼ੰਗ ਧਾਰਮਿਕ ਜਗ੍ਹਾ ਤੇ ਜਾ ਰਿਹਾ ਸੀਗਾ ਤੇ ਉਹਨਾਂ ਨੇ ਟਰੱਕ, ਉਹ ਡਰਾਈਵਰ ਨੇ ਟਰੱਕ ਦੇ ਉੱਤੇ ਦੇਖਿਆ ਨਹੀਂ ਤੇ ਟਰੱਕ ਅੰਦਰ ਵਾੜਨ ਦੀ ਕੋਸ਼ਿਸ਼ ਕੀਤੀ ਤੇ ਬੰਦੇ ਉੱਪਰ ਸੁੱਤੇ ਹੋਏ ਸੀਗੇ ਤੇ ਉਹ ਬੰਦੇ ਨਾਲ ਕੰਧ ਦੇ ਲੱਗ ਗਏ ਬਿਲਕੁਲ।
ਤਾਂ ਸਰ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਜਾਨੀ ਮਾਨੀ ਨੁਕਸਾਨ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਮੁੰਡੇ ਘਾਇਲ ਜ਼ਿਆਦਾ ਹੋਏ ਆ, ਸੱਟਾਂ ਕਾਫੀਆਂ ਲੱਗੀਆਂ ਉਹਨਾਂ ਦੇ।
ਇਸ ਟਾਈਮ ਉਹ ਜਿਹੜੇ ਘਾਇਲ ਹੋਏ ਨੇ, ਉਹ ਬੰਦੇ ਕਿੱਥੇ ਨੇ?
ਉਹ ਬੰਦੇ ਸਿਵਲ ਹਸਪਤਾਲ ਹੈ।
ਤਾਂ ਸਰ, ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ, ਪ੍ਰਸ਼ਾਸਨ ਵੱਲੋਂ ਜਿਹੜਾ ਕਿ ਨਗਰ ਨਿਗਮ ਵੱਲੋਂ ਜਿਹੜਾ ਕਿ ਚੰਦਨ ਨਗਰ ਦਾ ਜਿਹੜਾ ਅੰਡਰ ਬ੍ਰਿਜ ਹੈ, ਜਿੱਥੇ ਕਿ ਦੋਨਾਂ ਪਾਸੇ ਅ, ਇੰਨੀ ਜਿਹੜੀ ਕਿ ਪਬਲਿਕ ਇੱਥੋਂ ਰੋਜ਼ ਨਿਕਲ ਕੇ ਜਾਂਦੀ ਹੈ, ਕਿ ਜਿਹੜੇ ਕਿ ਐਂਗਲ ਲੱਗੇ ਹੁੰਦੇ, ਹੈਵੀ ਗੱਡੀਆਂ ਦਾ ਆਣਾ ਇਸ ਤਰੀਫ ਇਸ ਤਰਫ ਮਨਾ ਹੈ?
ਮੈਂ ਕਹਿੰਦਾ ਹੈਵੀ ਗੱਡੀਆਂ ਇੱਧਰੋਂ ਲੰਘਣੀ ਨਹੀਂ ਚਾਹੀਦੀਆਂ। ਕੋਈ ਐਂਗਲ ਲਾ ਦੇਣ ਜਾਂ ਕੁਛ ਲਿਖ ਕੇ ਲਾ ਦੇਣ, ਮੈਂ ਕਹਿੰਦਾ ਤਾਂ ਬੰਦੇ ਮਤਲਬ ਬਚ ਹੀ ਜਾਵੇ ਅਗਲਾ, ਕਿ ਟਰੱਕ ਵੱਡੇ ਵੱਡੇ ਟਰੱਕ ਇੱਧਰੋਂ ਨਿਕਲਣ ਹੀ ਨਾ।
ਕੋਈ ਪੁਲਿਸ ਪ੍ਰਸ਼ਾਸਨ ਵਗੈਰਾ ਇੱਥੇ ਪਹੁੰਚਿਆ ਵਾ?
ਕੋਈ ਵੀ ਨਹੀਂ ਪਹੁੰਚਿਆ। ਕਹਿੰਦੇ ਕਾਫੀ ਜਣਿਆਂ ਨੂੰ ਫੋਨ ਕੀਤਾ ਸੀ, ਪਰ ਕੋਈ ਵੀ ਨਹੀਂ ਪਹੁੰਚਿਆ।
ਸਰ, ਕੀ ਨਾਮ ਆਪਣਾ?
ਹਾਂ ਸਰ, ਨਾ ਮੇਰਾ ਨਾਮ ਗੋਪਾਲ ਆ, ਮੈਂ ਮੁਹੱਲਾ ਕਰਾੜਖਾਂ ਨਿਵਾਸੀ ਦਾ ਰਹਿਣ ਵਾਲਾ ਆ। ਸਰ, ਅੱਜ ਤੋਂ ਦੋ ਘੰਟੇ ਪਹਿਲਾਂ ਮਤਲਬ ਕਿ ਇਹ ਟਰੱਕ ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਵਾਸਤੇ ਇਹ ਜਾਣ ਨੂੰ ਅੰਡਰਬ੍ਰਿਜ ਤੋਂ ਲੰਘਦਾ ਪਿਆ ਸੀ। ਇਹ ਡਰਾਈਵਰ ਵਿਚਾਰੇ ਦੀ ਕੋਈ ਗਲਤੀ ਨਹੀਂ। ਉੱਥੇ ਵੀ ਸਰ ਬੈਰੀਕੇਡ ਕੋਈ ਵੀ ਫੋਰ ਜਿਹੜਾ ਪਿੱਲਰ ਕੋਈ ਲੱਗਿਆ ਨਹੀਂ ਹੋਇਆ ਤਾਂ ਕਿ ਟਰੱਕ ਨਾ ਲੰਘ ਸਕੇ। ਸੋਢਲ ਵੱਲੋਂ ਵੀ ਆਨੇ, ਉਧਰ ਵੀ ਸਰ ਪਿੱਲਰ ਟੁੱਟਿਆ ਆ। ਤੁਸੀਂ ਆਪ ਵੀ ਸਰ ਰੈਗੂਲਰ ਆਉਂਦੇ ਜਾਂਦੇ ਆ।
ਕਿੰਨੀ ਦੇਰ ਤੋਂ ਪਿੱਲਰ ਟੁੱਟੇ ਹੋਏ ਆ ਸਰ?
ਸਰ, ਇਹ ਤੇ ਕਾਫੀ ਮਹੀਨੇ ਹੋ ਗਏ ਮੈਨੂੰ ਦੇ ਦੇ, ਇਹ ਤੇ ਸਰ ਮਹੀਨਾ ਹੀ ਹੋ ਗਿਆ। ਇਹ ਤੇ ਉਧਰਲਾ ਜਿਹੜਾ ਸੋਢਲ ਵੱਲੋਂ ਆਉਂਦੇ ਆ।
ਕੋਈ ਜਾਨੀ ਮਾਨੀ ਨੁਕਸਾਨ ਤੇ ਨਹੀਂ ਹੋਇਆ ਹੈਗਾ ਸਰ ਇੱਥੇ?
ਸਰ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਸੋਢਲ ਵੱਲੋਂ ਜਿਹੜਾ ਜਿਹੜਾ ਟਰੱਕ ਥੱਲੇ ਜਿਹੜੇ ਆਏ ਸੀਗੇ, ਉਹ ਵਿਚਾਰਿਆਂ ਨੂੰ ਸਿਵਲ ਹਸਪੀਟਲ ਲੈ ਗਏ ਆ। ਚਲੋ ਫਿਰ ਵੀ ਸਾਰੇ ਮਹੱਲੇ ਨਿਵਾਸੀਆਂ ਨੇ ਸਾਰੇ ਰਲ ਕੇ ਜੋ ਵੀ ਟਰੱਕ ਦੇ ਟਰੱਕ ਦੇ ਥੱਲੇ ਜੈਕ ਲਾ ਕੇ ਸਾਰਿਆਂ ਨੂੰ ਜੋ ਵੀ ਟਰੱਕ ਦੇ ਟਾਇਰ ਦੀ ਹਵਾ ਕੱਢ ਕੇ ਸਾਰਿਆਂ ਨੂੰ ਟਰੱਕ ਲੂਜ਼ ਕਰਕੇ ਟਰੱਕ ਨੂੰ ਹੁਣ ਅੰਡਰ ਅੰਡਰ ਬ੍ਰਿਜ ਤੇ ਜਿਹੜਾ ਫਸਿਆ ਸੀ ਉਹਨਾਂ ਨੂੰ ਬਾਹਰ ਕਢਾਇਆ ਤੇ ਟਰੱਕ ਅਸੀਂ ਬੈਕ ਕਰਵਾ ਕੇ ਹੁਣ ਬੈਕ ਕਰਵਾਉਂਦੇ ਪਏ ਆ। ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ, ਡਰਾਈਵਰ ਵੀ ਠੀਕ ਆ ਸਾਰੀ ਆਪਣੀ।
ਇਸ ਚੀਜ਼ ਨੂੰ ਤੁਸੀਂ ਕਿੱਦਾਂ ਸਮਝਦੇ ਹੋ ਸਰ? ਇਹ- ਇਹ- ਇਸ ਚੀਜ਼ ਨੂੰ, ਅਣਗਹਿਲੀ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਸਰ, ਇਹ ਤੇ ਕਾਰਪੋਰੇਸ਼ਨ ਦੀ ਗਲਤੀ ਹੈ ਤੁਹਾਡੇ ਸਾਹਮਣੇ। ਉਹ ਵੀ ਸਰ ਤੁਸੀਂ ਆਪ ਰੋਜ਼ ਵਿਚਰਦੇ ਇਸ ਰੋਜ਼ ਲਾਈਨ ਦੇ ਵਿੱਚੋਂ, ਉਧਰ ਵੀ ਕਾਫੀ ਚਿਰ ਦਾ ਟੁੱਟਿਆ, ਇੱਧਰ ਵੀ ਦੋ ਮਹੀਨੇ ਹੋ ਗਏ ਇੱਧਰ ਟੁੱਟਿਆ ਹੈ। ਤੇ ਸਰ ਗਵਰਨਮੈਂਟ ਦੀ ਗਲਤੀ ਹੈਗੀ ਹੈ, ਕਾਰਪੋਰੇਸ਼ਨ ਦੀ ਗਲਤੀ ਹੈ, ਸਰਕਾਰ ਦੀ ਗਲਤੀ ਹੈ ਤੇ ਪਬਲਿਕ ਦਾ ਕੀ ਕਸੂਰ ਹੈਗਾ? ਡਰਾਈਵਰ ਵਿਚਾਰਾ ਆਊਟ ਆਫ ਸਟੇਟ ਤੋਂ, ਚਲੋ ਲੋਕਲ ਉਹਨੇ ਸਵਾਰੀ ਭਰੀ ਸੀ, ਜਿਹੜੀ ਅਮਰਨਾਥ ਯਾਤਰਾ ਵਾਸਤੇ ਲੈ ਕੇ ਚੱਲਾ ਸੀਗਾ, ਉਹਦਾ ਵਿਚਾਰੇ ਦਾ ਹੀ ਕਸੂਰ ਹੈ, ਉਹਨੂੰ ਥੋੜ੍ਹਾ ਪਤਾ ਹੀ ਇੱਥੋਂ ਟਰੱਕ ਲੰਘੇਗਾ ਕਿ ਨਹੀਂ ਲੰਘੇਗਾ। ਇਹ ਤੇ ਸਰ ਹੁਣ ਕਾਰਪੋਰੇਸ਼ਨ ਨੂੰ ਦੇਖਣਾ ਚਾਹੀਦਾ ਹਾਂ ਵੀ ਇਹ ਸਹੀ ਹੈ ਕਿ ਨਹੀਂ, ਗਲਤ ਹੈ।
ਠੀਕ
ਕਾਰਪੋਰੇਸ਼ਨ ਨੂੰ ਆਪਣਾ ਕੰਮ ਸਹੀ ਢੰਗ ਨਾਲ ਕਰਨਾ ਚਾਹੀਦਾ।
ਹੋਇਆ ਤਾਂ ਉਹਨੂੰ ਬਚਾਉਣਾ ਸਾਡੀ ਜਿਹੜੀ ਹੈ ਜ਼ਿੰਮੇਵਾਰੀ ਹੈ, ਤੁਹਾਡੀ ਵੀ ਜ਼ਿੰਮੇਵਾਰੀ ਇੱਕ ਆਮ ਨਾਗਰਿਕ ਦੀ ਜ਼ਿੰਮੇਵਾਰੀ ਹੈ ਤੁਹਾਡੀ।
ਬਿਲਕੁਲ ਸਰ, ਬਟ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਨਹੀਂ ਨਾ ਸਮਝੀ ਆਪਣੀ।
ਪਰ ਹੁਣ ਹੁਣ ਤੁਸੀਂ ਗੱਲ ਕੀਤੀ ਤਾਂ ਅਸਲੀਅਤ ਆਪਾਂ ਨੂੰ ਕਲੀਅਰ ਹੋਵੇ, ਠੀਕ ਹੈ ਨਾ?
ਬਿਲਕੁਲ ਸਰ।
ਪਰ ਜਦੋਂ ਤੇ ਲੱਗੇ
ਸਰ, ਮੈਂ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਵਾ ਸਰ, ਕਿਸੇ ਕਿਸੇ ਗਲੀ 'ਚ ਦੁਕਾਨ ਤੇ ਸਰ, ਗਲੀ 'ਚ ਕਿਤੇ ਤਿੰਨ ਵਾਹਨ ਲੱਗੇ ਹੁੰਦੇ ਆ, ਜਿਹੜਾ ਹੁਣ ਦੋ ਵਾਹਨ ਚੱਕੇ ਜਾਂਦੇ ਆ, ਲੋਕਾਂ ਲੱਗਦਾ ਕਿ ਇਹ ਸੈਂਟਰ 'ਚ ਲੱਗਾ, ਪਹਿਲਾਂ ਜਗ੍ਹਾ ਹੀ ਨਹੀਂ ਸੀ ਰੱਖਣ ਨੂੰ। ਹੁਣ ਇੱਥੇ ਕਾਫੀ ਰਸ਼ ਸੀਗਾ ਜੋ ਤੁਸੀਂ ਪਹਿਲਾਂ ਨਹੀਂ ਆਏ।
ਸ਼੍ਰੀਮਾਨ, ਦੇਖੋ, ਹਰੇਕ ਨੂੰ ਆਪੋ ਆਪਾਂ ਨੂੰ ਆਪਣੀ ਰਿਸਪੌਂਸਿਬਿਲਟੀ ਸਮਝਣੀ ਚਾਹੀਦੀ ਕਿ ਨਹੀਂ,
ਹਾਂਜੀ, ਨਹੀਂ, ਉਹ ਮੌਕਾ ਹੀ ਏਦਾਂ ਦਾ ਸੀ, ਸਿਚੁਏਸ਼ਨ ਹਾਲਾਤ ਏਦਾਂ ਦੇ ਸੀ
ਹੈ ਨਾ?
ਸਰ, ਆਪਾਂ ਟ੍ਰੈਫਿਕ
ਪਰ ਜਦੋਂ ਜਦੋਂ ਠੀਕ ਹੋਵੇ, ਉਦੋਂ ਆਪਾਂ ਨੂੰ ਕਲੀਅਰ ਕਰ ਲੈਣਾ ਚਾਹੀਦਾ, ਉਦੋਂ ਕਲੀਅਰ ਕਰ ਲੈਣਾ ਚਾਹੀਦਾ।
ਪੰਜਾਹ ਮੋਟਰਸਾਈਕਲ ਖੜੇ ਭਾਜੀ। ਹੁਣ ਆਪਾਂ ਟਰੱਕ, ਹੁਣ ਆਪਾਂ ਪਹਿਲਾਂ ਟਰੱਕ ਕਢਾਣ ਡਏ ਬੈਕ ਕਰਕੇ ਜੀ।
ਮੈਂ ਗੱਲ ਕਰਦਾ, ਉਸ ਤੋਂ ਬਾਅਦ ਆਪਾਂ ਕਲੀਅਰ ਕਰ ਲੈਣਾ ਚਾਹੀਦਾ ਕਿ ਆ ਕੇ ਆਪਣਾ ਬਹਿਸ ਕਰਨੀ ਹੈ।
ਟਰੱਕ ਪਿੱਛੇ।
ਵਨ ਦੇ ਵਿੱਚ ਮੈਂ ਚੈਕਿੰਗ ਇੰਚਾਰਜ ਆ, additional S H O division number ਚਾਰ।
ਠੀਕ ਹੈ ਸਰ, ਤੁਸੀਂ ਹੁਣ ਇੱਥੋਂ ਨਿਕਲ ਰਹੇ ਸੀਗੇ?
ਮੈਂ ਚੈਕਿੰਗ ਵਾਸਤੇ ਜਾ ਰਿਹਾ ਸੀ।
ਜੀ।
ਤੇ ਕੋਈ ਸਰ ਇਸ ਦੇ ਬਾਰੇ ਉਹ ਕਹਿ ਰਹੇ ਕਿ ਪ੍ਰਸ਼ਾਸਨ ਨੂੰ ਕਾਲ ਕੀਤੀ ਸੀ ਕਿ ਇਨਫੋਰਮੇਸ਼ਨ ਨਹੀਂ ਮਿਲੀ ਕੋਈ?
ਮੈਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ, ਪਰ ਮੈਂ ਐਕਟਿਵਾ ਗੱਭੇ ਖੜੀ ਦੇਖ ਕੇ ਤਾਂ ਮੈਂ ਆਪਣੀ ਗੱਡੀ ਰੋਕੀ ਆ, ਪਰ ਇਹਨਾਂ ਨੇ ਗਲਤ ਪਾਰਕਿੰਗ ਕੀਤੀ ਆ ਔਰ ਉਹ ਤੋਂ ਮੂਹਰੇ ਮੈਨੂੰ ਕਹਿਣ ਦੇ ਮੈਂ ਅਸ਼ਵਨੀ ਅਗਰਵਾਲ ਦਾ ਮੈਂ ਰਿਸ਼ਤੇਦਾਰ ਆ, ਮੈਂ ਉਹਦਾ ਫਰੈਂਡ ਆ, ਮੈਂ ਫਲਾਨਾ ਆ।
ਸਰ।
ਸਰ, ਦਾ ਇੱਥੇ ਇੱਕ ਟਰੱਕ ਜਿਹੜਾ ਕਿ ਰਾ- ਰਾਸ਼ਨ ਦਾ ਭਰਿਆ ਅਮਰਨਾਥ ਯਾਤਰਾ ਤੇ ਜਾ ਰਿਹਾ ਸੀਗਾ।
ਠੀਕ ਹੈ ਨਾ? ਇਹਦਾ ਮਤਲਬ ਇਹ ਥੋੜੀ ਆ ਠੇਕਾ ਲੈ ਗਿਆ ਆਪਾਂ ਸਾਰੇ। ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਆ, ਪਰ ਅਸੀਂ ਇਹ ਤਾਂ ਨਹੀਂ ਹੈ।